ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਦੇ ਨਵੇਂ ਸਾਲ ਤੇ ਸਾਰੀ YouTube family ਨੂੰ ਨਵੇਂ ਸਾਲ ਦੀਆਂ ਵਧਾਈਆਂ। ਤੇ ਅੱਜ ਆਪਾਂ ਲੱਗੇ ਆ ਕੰਮ ਦੀ ਸ਼ੁਰੂਆਤ ਕਰਨ। ਦੇਖਦੇ ਆ ਅੱਜ ਬਲੌਗ ਕਿਹੜੇ ਕਿੱਧਰ ਕਿੱਧਰ ਨੂੰ ਆਪਾਂ ਵੀ ਕਿਹੜਾ ਕਿਹੜਾ ਕੰਮ ਕਰਦੇ ਆ ਸਾਰਾ ਪੂਰੇ ਦਿਨ ਦਾ। ਤੇ ਅੱਜ ਤੇ ਬਾਕੀ ਵੇਖੋ, ਸੁੱਖਾ ਹੁਣੀ ਬਾਅਦ ਚ ਮਾੜਾ ਮੋਟਾ ਬਣਾਉਣਗੀਆਂ ਬਲੌਗ, ਫਿਰ ਆਪਾਂ ਉੱਥੋਂ ਆਣ ਕੇ ਕਿਹੜਾ ਕਿਹੜਾ ਕੰਮ ਇਹ ਬਾਅਦ ਚ ਕਰਦੀਆਂ ਮੇਰੇ ਤੋਂ ਮਗਰੋਂ।
ਮੈਂ ਛਾਪਾ ਮਾਰਾਂਗੀ ਪਹਿਲਾਂ ਤਾਂ।
ਹੈਂ?
ਛਾਪਾ
ਦੇਖ ਲਈ ਜੋ ਕਰਨਾ, ਪਰ ਮੈਂ ਤਾਂ ਇੱਕ ਵਾਰੀ ਜਾ ਆਈਏ, ਆਣ ਕੇ ਫਿਰ ਦੁਬਾਰਾ ਬਲੌਗ ਬਣਾਵਾਂਗੇ। ਮੂਲੀ ਵਾਲੀਆਂ ਰੋਟੀਆਂ ਤੰਦੂਰੀ ਦੇ ਵਿੱਚ ਲਾਈਆਂ ਅੱਜ ਨਵੇਂ ਸਾਲ ਵਾਲੇ ਦਿਨ।
ਨਵੇਂ ਸਾਲ।
ਤੇ
ਡੈਡੀ ਗਏ ਚਲੇ ਖਾ ਕੇ।
ਆ ਛੋਟੀ ਏ, ਮਾੜੀ ਜਿਹੀ ਵੱਡੀ। ਲੈ ਆ ਡੈਡੀ ਨੂੰ ਚੋਪੜ ਕੇ ਫੜਾ ਦੇ।
ਇਹ ਚੋਪੜ ਦੀ ਫਿਰ ਮੈਂ ਫੜਾਨੀ।
ਗਰਮ ਗਰਮ।
ਅਸੀਂ ਤਿਆਰ, ਮੰਮੀ ਚੱਲੇ ਨੇ ਤੇ ਅਸੀਂ ਵੇਖਦੇ ਹਾਂ ਪਿੱਛੋਂ ਕੀ ਕੁਛ ਕਰਦੇ ਆ।
ਮਗਰੋਂ ਦੇਖਦੇ ਕੀ ਕਰਦੇ ਆ। ਧੁੰਦ ਵੀ ਬਹੁਤ ਆ ਬਾਹਰ, ਮੀਂਹ ਵੀ ਪੈ ਕੇ ਹਟਿਆ ਰਾਤੀ।
ਆ ਜਾਓਗੇ ਇੱਕ ਦੋ ਘੰਟੇ ਤੱਕ?
ਅਸੀਂ ਦੋ ਕੁ ਘੰਟਿਆਂ ਦੇ ਕੋਲ ਵਾਪਸ ਆ ਜਾਣਾ।
ਹੂੰ।
ਤੇ ਬਾਕੀ
ਮੰਮੀ ਚੱਲੇ ਨੇ, ਹੁਣ ਆ ਜਾਣਗੇ। ਚੱਲੇ ਸੀਗੇ, ਉਹਨਾਂ ਨੂੰ ਕੋਈ ਕੰਮ ਸੀਗਾ। ਤੇ ਹੁਣ ਆਪਾਂ ਕੱਲ੍ਹ ਇੱਕ ਫਲਾਵਰ ਕੰਪਲੀਟ ਕਰਤਾ ਸੀ ਮੰਮਾ ਨੇ, ਤੇ ਅੱਜ ਇਹਦੇ 'ਤੇ ਆਪਾਂ ਦੂਜਾ ਪੈਨ ਦੀ ਮਦਦ ਨਾਲ ਇਹਦੇ 'ਤੇ ਨਾ ਲਾਈਨਸ ਬਣਾਵਾਂਗੇ ਸਾਰਾ ਫਲਾਵਰ, ਫਿਰ ਦਿਖਾਉਂਦੇ ਹਾਂ ਅਸੀਂ ਇਹਨੂੰ ਮੰਮੀ ਦੇ ਕਹਿਣ ਵਾਂਗੂ ਛਾਪਾ ਮਾਰ ਕੇ। ਆਪਾਂ ਛਾਪਾ ਬਣਾ ਕੇ ਕਰ ਲਿਆ ਤਿਆਰ। ਹੁਣ ਆਪਾਂ ਇਹਦੇ 'ਤੇ ਕਰਦੇ ਹਾਂ ਇਸੀ ਧਾਗੇ ਨਾਲ ਕਢਾਈ। ਕਢਾਈ ਕਰਦੇ ਹਾਂ ਆਪਾਂ ਸਟਾਰਟ। ਵਿੱਚ ਇੰਨਾ ਫੁੱਲ ਕੰਪਲੀਟ ਹੋ ਗਿਆ, ਬਾਕੀ ਰਹਿੰਦਾ ਆਪਾਂ ਹੁਣੇ ਕਰਦੇ ਹਾਂ। ਆਪਾਂ ਕਰਤਾ ਸੀ ਇੰਨਾ ਫਲਾਵਰ ਕੰਪਲੀਟ। ਹੁਣ ਥੋੜ੍ਹੇ ਜਿਹੇ ਥੱਕ ਗਏ ਹਾਂ ਤਾਂ ਰੈਸਟ ਕਰ ਲਈਏ, ਨਾਲੇ ਪੀ ਲਈਏ ਚਾਹ। ਚਾਹ ਹੈਗੀ ਢਾਈ ਵਜੇ ਵਾਲੀ। ਮੰਮੀ ਹੁਣੀ ਆ ਗਏ ਸੀ, ਚਾਹ ਪਾਣੀ ਪੀ ਲਿਆ ਸੀ।
ਆਪਾਂ ਆਣ ਕੇ ਚਾਹ ਪਾਣੀ ਪੀ ਲਿਆ।
ਹੁਣ ਚੱਲੇ ਹਾਂ ਅਸੀਂ ਪਿੰਡ ਵਾਲੇ ਗੁਰਦੁਆਰਾ ਸਾਹਿਬ। ਅੱਜ ਨਵੇਂ ਸਾਲ ਤੇ ਮੱਥਾ ਟੇਕ ਕੇ ਆਈਏ।
ਉਹ ਕੱਪੜੇ ਕੁਪੜੇ ਪਾਏ ਆ, ਹੁਣ ਮੱਥਾ ਟੇਕਾਂਗੇ।
ਤਿਆਰ ਆ।
ਤਿਆਰ ਆ ਸਾਰੇ। ਨਾਲੇ ਜਿੱਥੇ ਗਏ ਸੀ ਉੱਥੋਂ ਦਾ ਵੀ ਬਲੌਗ ਬਣਾਇਆ ਮੈਂ।
ਚਲੋ ਜੀ, ਅਸੀਂ ਆ ਗਏ ਸੀ ਗੁਰਦੁਆਰਾ ਸਾਹਿਬ। ਇਹ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ। ਇਹ
ਆਣ ਕੇ ਤਾਂ ਹੁਣ ਲਾਈਏ ਕੱਪੜੇ, ਲਾ ਕੇ ਫਿਰ ਸਬਜ਼ੀ ਸੁਬਜ਼ੀ ਵੱਲ ਹੋਈਏ। ਆਪਣੇ ਬਾਜ਼ਾਰ ਦਾ ਹੋ ਗਿਆ ਸੀ ਕੰਮ ਸਾਰਾ ਕੰਪਲੀਟ, ਤਾਂ ਆਪਾਂ ਇੱਥੋਂ ਅੱਗੇ ਵੀ ਗੁੜ ਲੈ ਕੇ ਆਉਂਦੇ ਹਾਂ। ਹੱਥ ਨਾਲ ਬਣਿਆ ਹੋਇਆ ਵਧੀਆ ਗੁੜ ਹੁੰਦਾ ਆ ਇਹ। ਚਾਹ ਬਹੁਤ ਸਵਾਦ ਬਣਦੀ ਆ ਅਤੇ ਚਾਹ ਫੁੱਟਦੀ ਵੀ ਨਹੀਂ ਗੀ। ਗੁੜ ਪਾਈਏ, ਉੱਦਾਂ ਉਬਾਲਾ ਦਵਾਈਏ, ਚਾਹ ਫੁੱਟ ਜਾਂਦੀ ਹੈ। ਅਤੇ ਇੱਥੇ ਬੜਾ ਵਧੀਆ ਬਣਿਆ ਹੋਇਆ ਸੀਗਾ ਗੁੜ ਬਣਾਉਣ ਵਾਸਤੇ, ਅਤੇ ਮੈਂ ਉਹਦੀ ਬਣਾ ਲਿਆ ਸਾਰਾ ਵੀਡੀਓ।
ਤੇ ਆਹ ਸਾਰਾ ਉਹਨਾਂ ਨੇ ਬਣਾਇਆ ਹੋਇਆ, ਇੱਥੇ ਗੁੜ ਬਣਾਉਂਦੇ ਆ ਉਹ। ਚੱਕ ਤਲਾ। ਤੇ ਆਪਾਂ ਆ ਇਹਦੇ ਵਿੱਚ ਕੱਢ ਕੱਢ ਕੇ ਰੱਖਦੇ ਆ।
ਭਰਦੇ ਪਏ ਹਾਂ ਇਹਨੂੰ ਬਲੈਕ ਧਾਗੇ ਨਾਲ। ਹੁਣ ਇਹ ਜਦੋਂ ਕੰਪਲੀਟ ਹੋਏਗਾ ਉਦੋਂ ਦਿਖਾਵਾਂਗੇ। ਹੁਣ ਮੰਮੀ ਬੁਲਾਉਂਦੇ ਪਏ ਮੈਨੂੰ ਕਿਚਨ 'ਚ, ਉਹ ਕਹਿੰਦੇ ਪਏ ਨੇ ਕਿ ਥੋੜ੍ਹਾ ਜਿਹਾ ਕਿਚਨ 'ਚ ਆ। ਹੁਣ ਕਿਚਨ 'ਚ ਜਾ ਕੇ ਤੁਹਾਨੂੰ ਇਹਦਾ ਫਾਈਨਲ ਲੁੱਕ ਦਿਖਾਵਾਂਗੇ। ਰਾਤ ਨੂੰ ਕੰਪਲੀਟ ਤਾਂ ਕਰਾਂਗੇ ਹੀ ਅੱਜ ਕੰਪਲੀਟ। ਕੀ ਕਰਦਾ ਮੰਮਾ?
ਆ ਬੋਲੀ ਆਈ ਹੈ ਗਰਮ, ਮੈਂ ਕਿਹਾ ਇਹਦੇ ਚ ਹੀ ਕਰ ਦਿੰਦੀ ਆ, ਜੇ ਕਿਸੇ ਨੇ ਪੀਣੀ ਹੋਈ ਪੀ ਲਾ, ਨਹੀਂ ਤਾਂ ਪਨੀਰ ਬਣਾਵਾਂਗੇ।
ਆ ਗੁੜ ਕਿੰਦੇ 'ਚ ਪਾਣਾ ਹੁਣ ਇਹਨਾਂ?
ਆ ਆਪਾਂ ਅੱਜ ਲੈ ਕੇ ਆਂਦਾ ਗੁੜ ਦਾ ਰੰਗ ਵੇਖ ਕੇ ਪਤਾ ਲੱਗਦਾ ਵੀ ਇਹ ਇਹਦੇ ਚ ਮਿਕਸ ਨਹੀਂ ਹੋਇਆ ਕੁਛ ਵੀ, ਪਿਓਰ ਗੁੜ ਹੈ।
ਇਹਨੂੰ ਕਿੰਦੇ 'ਚ ਪਾਣਾ ਹੁਣ?
ਇਹਨੂੰ ਬੋਲੇ ਇਹਦੇ ਚ ਪਾ ਕੇ।
ਹਾਂ, ਕੀ ਲੈਣਾ ਹੈ? ਤੂੰ ਕਿਉਂ ਬੋਲੀ ਜਾਂਦਾ ਹੈ ਮੱਖੀ?
ਆ ਵੇਖ,
ਕੀ ਲੈਣਾ ਤੂੰ? ਕੀ ਲੈਣਾ ਹੈ? ਇਹ ਤਾਂ ਨਾ ਬਹੁਤ ਹੀ ਸਾਡਾ ਲਾਡਾ ਹੈ। ਇੱਕ ਆ ਬੋਲੀ ਜਾਂਦੇ, ਕੀ ਲੈਣਾ ਹੈ? ਹੈਂ ਮੱਖਣੀ, ਕੀ ਖਾਣਾ ਈ? ਮੇਰੇ ਮੰਮੀ ਕੋਲ ਡਰ ਕੇ ਭੱਜਣਗੇ।
ਇਹਨੇ ਛਿੱਤਰ ਖਾਣੇ ਆ, ਮੇਰੇ ਤੋਂ ਡਰਦੇ ਨੇ ਇਹ। ਚੱਲ
ਭੱਜ ਗਏ।
ਨਾਲੇ ਆਟਾ ਲੱਗੇ ਆ ਗੁੰਨਣ, ਆਟਾ ਗੁੰਨ ਲੈਂਦੇ ਆ ਤੇ ਨਾਲੇ ਆਪਣੀ ਬਣਦੀ ਆ ਬੋਲੀ। ਆਟੇ ਦੀਆਂ ਬਣਾਵਾਂਗੇ, ਕੁਛ ਬਣਾਵਾਂਗੇ ਆਪਾਂ
ਬਾਜਰੇ ਦੇ ਆਟੇ ਦੀਆਂ।
ਬਾਜਰੇ ਦੇ ਆਟੇ ਦੀਆਂ।
ਮੰਮੀ ਨੂੰ ਨਾਮ ਭੁੱਲ ਜਾਂਦਾ।
ਮੈਨੂੰ ਨਾ ਮੈਨੂੰ ਨਾ ਹੀ ਭੁੱਲ ਗਿਆ ਵੀ ਹੁੰਦਾ ਆਟੇ ਦਾ ਨਾਮ ਬਾਜਰਾ। ਅੱਜ ਆਪਾਂ ਤੰਦੂਰ ਤੇ ਨਹੀਂ ਲਾਉਣੀਆਂ ਰੋਟੀਆਂ, ਕਿਉਂਕਿ ਅੱਜ ਆਪਾਂ ਥੋੜੇ ਜਾਣੇ ਘਰੇ ਆ ਤੇ ਰੋਟੀਆਂ ਥੋੜੀਆਂ ਜਿਹੀਆਂ ਪੱਕਣੀਆਂ। ਗੈਸ ਤੇ ਬਣਾਵਾਂਗੇ ਅੱਜ ਆਪਾਂ ਫੁਲਕੇ, ਤੇ ਤੰਦੂਰ ਤੇ ਨਹੀਂ ਬਹਿੰਦੇ ਅੱਜ। ਹੁਣ ਲਾਉਣਾ ਆਪਾਂ ਮੇਥਰਿਆਂ ਨੂੰ ਤੜਕਾ। ਮੇਥਰਿਆਂ ਨੂੰ ਤੜਕਾ ਲਾ ਕੇ ਅੱਜ ਚਲੇ ਗਏ ਸੀਗੇ ਪਹਿਲਾਂ ਆਪਾਂ ਸਵੇਰੇ ਬਾਜ਼ਾਰ, ਉੱਥੋਂ ਆਣ ਕੇ ਚੰਗਾ ਗਿਆ ਥੱਕ ਤੇ ਥੋੜੀ ਦੇਰ ਰੈਸਟ ਕੀਤੀ ਆ। ਰੈਸਟ ਕਰਕੇ ਤਾਂ ਹੁਣ ਮੈਂ ਕਿਹਾ ਆਟਾ ਉਟਾ ਦਿੰਦੇ ਆ ਗੁੰਨ, ਜਦੋਂ ਖਾਣਗੇ ਉਦੋਂ ਹੀ ਬਣਾ ਦਾਂਗੇ ਫੁਲਕੇ ਤਾਂ। ਤੇ ਬੋਲੀ ਬਣ ਕੇ ਹੋ ਗਈ ਆ ਤਿਆਰ। ਜੇ ਤਾਂ ਪੀਣਗੇ ਤਾਂ ਠੀਕ ਹੈ, ਨਹੀਂ ਤਾਂ ਆਪਾਂ ਬਣਾ ਦੇਣਾ ਇਹਦਾ ਪਨੀਰ। ਓਕੇ, ਤੇ ਪਨੀਰ ਬਣਾ ਦਾਂਗੇ ਜੇ ਨਾ ਪੀਣਗੇ ਤਾਂ। ਕੱਲ੍ਹ ਨੂੰ ਦੇਖਾਂਗੇ ਆਪਾਂ ਮੇਥੀ ਦੇ ਬਣਾ ਕੇ ਨਾ, ਮੇਥੀ ਤੇ ਪਨੀਰ ਬਣਾਵਾਂਗੇ ਮੇਥੀ ਪਾ ਕੇ।
ਅੱਜ ਸਟਿਚਿੰਗ ਕਰਨੀ ਸੀ, ਹੋਈ ਨੀ ਗੀ।
ਨਹੀਂ, ਅੱਜ ਫਿਰ ਸ਼ਹਿਰ ਚਲੇ ਗਏ ਤੇ ਅੱਜ ਸਟਿਚਿੰਗ ਨਹੀਂ ਹੋਈ ਹੈਗੀ, ਉਹ ਰਹਿ ਗਈ ਆਪਣੀ ਵਿੱਚ ਹੀ, ਕਿਉਂਕਿ ਉਧਰ ਨੂੰ ਸੁੱਖਾ ਨੇ ਜੱਸੀ ਨੇ ਪਾਉਣਾ ਸੂਟ, ਤੇ ਸਾਡਾ ਸੂਟ ਵਿਚਾਰਾ ਹੱਲੇ ਸਲਵਾਰ ਤਾਂ ਮਾੜੀ ਜਿਹੀ ਸੁੱਖਾ ਨੇ ਉਦੋਂ ਖੜੀ ਕੀਤੀ ਸੀਗੀ, ਤੇ ਬਾਕੀ ਸਾਰਾ ਹੀ ਪਿਆ ਵਾ।
ਚਾਰ ਤਰੀਕ ਨੂੰ ਨਗਰ ਕੀਰਤਨ ਹੈ, ਸੂਟ ਪਾਣਾ ਹੈ।
ਉਹ ਹੁਣ ਕੱਲ ਨੂੰ ਦੇਖਦੇ ਆ। ਵੈਸੇ ਬਾਜ਼ਾਰ ਜਾਣ ਦੀ ਵੀ ਕੋਈ ਸਲਾਹ ਨਹੀਂ ਸੀ, ਖੜੇ ਪੈਰੀ ਬਣ ਗਈ ਤੇ ਚਲੇ ਗਏ, ਨਹੀਂ ਤਾਂ ਅੱਜ ਪੂਰਾ ਕਰ ਦੇਣਾ ਸੀ ਸੂਟ ਇਹਦਾ।
ਤਾਂ ਕਰਕੇ ਬਾਕੀ ਦੇਖੋ ਹੁਣ ਕੱਲ੍ਹ ਨੂੰ ਕੀ ਸਲਾਹ ਆ। ਕੱਲ੍ਹ ਨੂੰ ਸਲਾਹ ਮੇਰੀ ਇੰਨੀ ਆ ਵੀ ਸਾਰਾ ਸੂਟ ਪੂਰਾ ਕਰ ਦੇਵਾਂ। ਵਿਚਾਰੀ ਨਿਆਣੀ ਪਾ ਲੂਗੀ, ਉਹਨੇ ਰੁੱਸ ਜਾਣਾ, ਨਹੀਂ ਤਾਂ ਮੇਰਾ ਸੂਟ ਨਹੀਂ ਤਿਆਰ ਕੀਤਾ। ਇਹਦੇ 'ਚ ਮੇਥੇ ਪਾ ਦੇ, ਥੋੜੇ ਥੋੜੇ ਪੈਣੇ ਆ। ਲੈ ਵੀ ਆਪਾਂ ਮੇਥਿਆਂ ਨੂੰ ਲਾ ਦਈਏ ਤੜਕਾ ਤੇ ਮੇਥੇ ਬਣ ਕੇ ਹੋ ਜਾਣ ਤਿਆਰ। ਥੋੜੇ ਇੱਕ ਮਿੰਟ ਮੈਂ ਸੌਰੀ, ਇੱਕ ਮਿੰਟ।
ਆ ਇਹਦੇ ਚ ਪਾ ਦੋ ਥੋੜ੍ਹੇ ਥੋੜ੍ਹੇ ਕਰਕੇ। ਦੋ ਕੁ ਪਾਣੀ ਧੋਵਾਂਗੇ, ਮਿੱਟੀ ਬਹੁਤ ਸੀ ਇਹਨਾਂ 'ਚ। ਕਰੋ ਥੋੜ੍ਹੇ ਸੀ ਨਾ ਤਾਂ ਕਰਕੇ।
ਮੀਂਹ ਨਾਲ ਵੀ ਮਿੱਟੀ ਇਹਦੇ ਤੇ ਪਈ ਆ। ਆਪਾਂ ਬਣਾਤੀ ਸਬਜ਼ੀ ਮੇਥਿਆਂ ਦੀ ਤੇ ਆਲੂਆਂ ਦੀ। ਉਧਰ ਆਪਾਂ ਬਣਾਤਾ ਪਨੀਰ, ਚਕਲਾ ਰੱਖਤਾ ਉੱਤੇ ਬੌਲੀ ਦਾ, ਕਿਉਂਕਿ ਬੌਲੀ ਕਿਸੇ ਨੇ ਪੀਣੀ ਨਹੀਂ ਸੀ, ਤਾਂ ਫਿਰ ਆਪਾਂ ਬਣਾਤਾ ਪਨੀਰ। ਇੱਧਰ ਆਪਣਾ ਚੱਲਦਾ ਬਾਬਾ। ਸੁੱਖਾ ਨੇ ਅੱਜ ਕਰ ਹੀ ਦਿੱਤਾ ਥੋੜ੍ਹਾ ਬਹੁਤਾ ਕਲੀਅਰ ਇਹਨੂੰ, ਬਸ ਇੱਕ ਹੀ ਰਹਿ ਗਈ ਆ ਭਰਨ ਵਾਲੀ। ਚਲੋ ਜਿੱਦਾਂ ਦਾ ਵੀ ਹੈਗਾ, ਪਰ ਬੈਸਟ ਆ, ਸੋਹਣਾ ਆ, ਵਧੀਆ ਬਣਾਤਾ। ਮੇਰੇ ਮਗਰੋਂ ਆਹ ਕੁਛ ਹੀ ਕੀਤਾ ਇਹਨਾਂ ਨੇ।
ਮੰਮੀ ਲਾਉਂਦੇ ਪਏ ਰਜਾਈ ਨੂੰ ਟਾਂਕਾ।
ਮੈਂ ਕੱਲ੍ਹ ਇਹਦਾ ਵਿਚਾਰੀ ਦਾ ਮੂੰਹ ਸੀਣ ਵਾਲਾ ਰਹਿ ਗਿਆ ਸੀਗਾ, ਹੁਣ ਮੈਂ ਕਿਹਾ ਨਾਲੇ ਉੱਤੇ ਲੈ ਲੈਂਦੀ ਆ, ਨਾਲੇ ਇਹਦਾ ਮੂੰਹ ਸੀ ਲੈਂਦੀ ਆ।
ਮੈਂ ਇਹਦੀ ਕਰਦੀ ਪਈ ਫਿਲਿੰਗ, ਬਸ ਥੋੜ੍ਹਾ ਜਿਹਾ ਹੀ ਰਹਿ ਗਿਆ, ਫਿਰ ਦਿਖਾਉਂਦੇ ਹਾਂ ਤੁਹਾਨੂੰ। ਹੋ ਗਿਆ ਸੀ ਅੱਜ ਦੇ ਦਿਨ 'ਚ ਕੰਪਲੀਟ। ਆਹ ਫਲਾਵਰ ਮੈਂ ਕੰਪਲੀਟ ਕੀਤਾ, ਉਹ ਕੀਤਾ ਸੀ ਮੰਮੀ ਨੇ। ਹੁਣ ਦੇਖਦੇ ਹਾਂ, ਉੱਥੇ ਵੀ ਇੱਕ ਬਣਾਉਣਾ ਔਰ ਇੱਕ ਇੱਥੇ ਵੀ ਬਣਾਉਣਾ, ਫਿਰ ਆ ਪੂਰਾ ਹੋ ਜਾਏਗਾ ਸਰਾਣਾ ਆਪਣਾ ਕੰਪਲੀਟ।
ਹੈ ਵੀ ਆਪਣੀ ਹੋ ਗਈ ਆ ਰੋਟੀ ਦੀ ਤਿਆਰੀ ਤੇ ਰੋਟੀ ਬਣਾ ਕੇ ਖਾਂਦੇ ਆ। ਸਾਰੇ ਜਾਣੇ ਲੱਗੇ ਸੀ ਖਾਣ। ਅੱਜ ਦੇ ਵਲੋਗ 'ਚ ਬਸ ਇੰਨਾ ਹੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।